ਕੋਈ ਕਿਸੇ ਨੂੰ ਐਸਾ ਸੱਦਾ ਪੱਤਰ ਨਹੀਂ ਸੀ। ਪਿੰਡਾਂ ਵਿੱਚ ਤਾਂ ਰੋਜ਼ ਇਕੱਠ ਕਰਦੇ ਆ ਆਪਾਂ, ਫੇਰ ਕਰਦੇ ਰਹਿਣਾ ਹੈ। ਲੇਕਿਨ ਅੱਜ ਬੱਧਨੀ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਤੁਸੀਂ ਬਹੁਤ ਵੱਡੀ ਗਿਣਤੀ 'ਚ ਤੁਸੀਂ ਬਿਰਾਜਮਾਨ ਹੋਏ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਸਾਡੀਆਂ ਮਾਵਾਂ ਭੈਣਾਂ ਦੀ ਗਿਣਤੀ ਸਾਡੇ ਸਤਿਕਾਰਯੋਗ ਬਜ਼ੁਰਗਾਂ, ਨੌਜਵਾਨਾਂ ਤੋਂ ਵੀ ਵੱਧ ਹੈ। ਇਹ ਇੱਕ ਬਹੁਤ ਵੱਡੀ, ਮੈਂ ਸਮਝਦਾ, ਇੱਕ ਗੱਲ ਹੈ ਕਿ ਜੇਕਰ ਸਾਡੀਆਂ ਮਾਵਾਂ ਆਪਦਾ ਚੁੱਲ੍ਹਾ ਚੌਂਕਾ ਸਮੇਟ ਕੇ ਇਹ ਵੱਡੀਆਂ ਸਭਾਵਾਂ ਦੇ ਵਿੱਚ ਹਾਜ਼ਰੀ ਦਿੰਦੀਆਂ, ਤੇ ਤੁਸੀਂ ਵੇਖ ਲਓ ਸਮਾਜ ਕਿੱਧਰ ਨੂੰ ਜਾ ਰਿਹਾ, ਸੋਚ ਕਿੱਧਰ ਨੂੰ ਜਾ ਰਹੀ ਹੈ। ਇਹ ਇਸ ਕਰਕੇ ਆਪਾਂ ਆਪ ਹੀ ਇੱਕ ਬਹੁਤ ਵੱਡੇ ਸੰਘਰਸ਼ ਦੇ ਰੂਪ ਵਿੱਚ, ਅਗਵਾਈ ਦੇ ਰੂਪ ਵਿੱਚ ਤੁਸੀਂ ਇਕੱਤਰਿਤ ਹੋਏ ਹੋ। ਦਸ ਬਾਰਾਂ ਮਿੰਟ, ਪੰਦਰਾਂ ਮਿੰਟ ਲੈਣੇ ਆ ਤੁਹਾਡੇ, ਉਹਦੇ ਬਾਅਦ ਆਪਾਂ ਜਿਹੜੇ ਪਰਿਵਾਰ ਸ਼ਾਮਲ ਹੋ ਹੋ ਰਹੇ ਨੇ, ਉਹਨਾਂ ਨੂੰ ਸ਼ਾਮਲ ਕਰਨਾ ਤੇ ਵੱਡੀ ਫੋਟੋ ਕਰਾਉਣੀ ਆ, ਉਹਦੇ ਬਾਅਦ ਸਮਾਪਤੀ ਹੈ। ਇਸ ਕਰਕੇ ਦਸ ਪੰਦਰਾਂ ਮਿੰਟ ਬੈਠਣ ਦੀ ਜ਼ਰੂਰ ਕਿਰਪਾਲਤਾ ਕਰਿਓ ਔਰ ਇਹਦੇ ਵਿੱਚ ਆਪਾਂ ਜਿਹੜੇ ਵਿਚਾਰ ਨਿੱਜੀ ਤੌਰ ਤੇ ਆਪਾਂ ਇੱਕ ਦੂਜੇ ਨਾਲ ਸਾਂਝੇ ਕਰਨ ਵਾਸਤੇ ਇਕੱਤਰਿਤ ਹੋਏ ਆ, ਉਹ ਜ਼ਰੂਰ ਆਪਾਂ ਕਰ ਸਕੀਏ, ਕਿਉਂਕਿ ਅੱਜ ਸਮਾਜ ਨੂੰ ਲੋੜ ਹੈ। ਇਹ ਪੰਜਾਬ ਇੱਕ ਗਾਂਹ ਵਧੂ ਸਟੇਟ ਹੈ। ਇਹਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਵਾਲੇ ਗੁਰੂ ਦਾਤੇ ਪੈਦਾ ਹੋਏ ਨੇ, ਸਿੱਖ ਪੈਦਾ ਹੋਏ ਆ, ਪਰ ਜੇਕਰ ਉਹਨਾਂ ਦੀਆਂ ਲੀਹਾਂ ਤੇ ਪੰਜਾਬ ਚੱਲਦਾ ਰਹੂ ਤਾਂ ਪੰਜਾਬ ਬਚ ਜਾਊਗਾ, ਨਹੀਂ ਤਾਂ ਪੰਜਾਬ ਵੀ ਬਿਹਾਰ ਵਰਗਾ ਹੋ ਜਾਊ। ਤਾਂ ਮੈਂ ਬੇਨਤੀ ਕਰਦਾ ਕਿ ਤੁਸੀਂ ਤਗੜੇ ਹੋ ਕੇ ਆਪ ਦਾ ਇਸ ਸਭਾਵਾਂ ਦੇ ਵਿੱਚ ਜਿਸ ਤਰ੍ਹਾਂ ਇਕੱਤਰਤਾ ਦਿਖਾਈ ਹੈ, ਉਸੇ ਤਰ੍ਹਾਂ ਬੜੇ ਸਿਆਣਪ ਦੇ ਨਾਲ ਆਪਾਂ ਵਿਚਾਰ ਇੱਕ ਦੂਜੇ ਨਾਲ ਵਿਚਾਰ ਵਟਾਂਦਰੇ ਕਰਨੇ ਆ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਕਿ ਆਪਾਂ ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਹੋਰਾਂ ਨੇ ਵੀ ਗੱਲ ਕਹੀ ਹੈ, ਸਰਦਾਰ ਬਲਦੇਵ ਸਿੰਘ ਹੋਰਾਂ ਨੇ ਵੀ ਕਹੀ ਹੈ, ਰਣੀਆਂ ਸਾਹਿਬ ਵੀ ਕਹਿ ਕੇ ਗਏ ਆ ਸਟੇਜ ਤੇ, ਹੋਰ ਵੀ ਬੁਲਾਰੇ ਬੈਠੇ ਸੀ, ਲੇਕਿਨ ਸਮਾਂ ਘੱਟ ਸੀ, ਉਹਨਾਂ ਨੂੰ ਸਮਾਂ ਨਹੀਂ ਦੇ ਸਕੇ। ਪਰ ਮੈਂ ਬੇਨਤੀ ਕਰਦਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਹੁਤ ਵੱਡੀ ਸ਼ਹਾਦਤ ਹੋਈ ਹੈ। ਸਾਧ ਸੰਗਤ ਜੀ, ਆਪਾਂ ਨੂੰ ਬੜਾ ਮਾਣ ਹੈ ਪੰਜਾਬ ਵਾਲਿਆਂ ਨੂੰ ਕਿ ਆਨੰਦਪੁਰ ਦੀ ਧਰਤੀ ਤੇ ਬ੍ਰਾਹਮਣ ਸਮਾਜ ਇਕੱਠਾ ਹੋ ਕੇ ਆਇਆ। ਭਾਈ ਕਿਰਪਾ ਰਾਮ ਜੀ ਹੋਰਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਬਹੁਤ ਵੱਡੇ ਉਸ ਮਹਾਂਪੁਰਸ਼ ਦੀ ਇੱਕ ਜ਼ਰੂਰਤ ਹੈ ਜਿਹੜਾ ਆ ਕੇ ਢਾਲ ਬਣ ਕੇ ਸਾਡੇ ਮੂਹਰੇ ਖੜੇ। ਤੇ ਛ- ਛੋਟੇ ਪਾਤਸ਼ਾਹ ਸੀ ਗੁਰੂ ਗੋਬਿੰਦ ਰਾਏ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੋ ਬਾਅਦ ਚ ਬਣੇ, ਔਰ ਉਹਨਾਂ ਨੇ ਸਹਿਜ ਸੁਭਾਅ ਦੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਤੁਹਾਥੋਂ ਵੱਡਾ ਇਸ ਵੇਲੇ ਕੋਈ ਮਹਾਂਪੁਰਸ਼ ਨਹੀਂ, ਤੁਸੀਂ ਜਾਓ ਔਰ ਇਹਨਾਂ ਦੀ ਜਿਹੜੀ ਰਾਖੀ ਆ ਉਹ ਕਰੋ। ਉਹਨਾਂ ਦੀ ਰਾਖੀ ਵਾਸਤੇ ਚੱਲ ਚੱਲ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆਪ ਗਏ ਆ, ਨਹੀਂ ਤਾਂ ਕਾਤਲ ਆਪ ਪਹੁੰਚਦਾ ਹੁੰਦਾ, ਉਹ ਧਾੜ ਵੀ ਆਪ ਪਹੁੰਚਦੇ ਆ ਤੇ ਕਤਲ ਕਰਕੇ ਚਲੇ ਜਾਂਦੇ ਆ। ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ ਇਸ ਤਰ੍ਹਾਂ, ਪਰ ਇਹ ਪਹਿਲੀ ਵੱਡੀ ਐਸੀ ਸ਼ਹਾਦਤ ਸੀ ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਆਪ ਚੱਲ ਕੇ ਚਾਂਦਨੀ ਚੌਂਕ ਵਿੱਚ ਪਹੁੰਚੇ ਆ ਔਰ ਸ਼ਹਾਦਤ ਦੇਣ ਵਾਸਤੇ। ਜੀਵਨ ਸਿੰਘ ਦੀ ਗੱਲ ਆਉਂਦੀ ਆ ਔਰ ਜਦੋਂ ਉਹਨਾਂ ਦੀ ਗੱਲ ਕਰਕੇ ਤਾਂ ਅੱਖਾਂ 'ਚ ਪਾਣੀ ਆ ਜਾਂਦਾ। ਸਾਧ ਸੰਗਤ ਜੀ, ਐਡੀ ਵੱਡੀ ਸੋਚ ਐਡਾ ਵੱਡਾ ਦਲੇਰੀ ਵਾਲਾ ਕਦਮ ਕਿ ਸਤਿਗੁਰਾਂ ਦਾ ਸੀਸ ਆਪ ਆਪ ਦੀ ਝੋਲੀ ਵਿੱਚ ਪਵਾ ਕੇ ਭਾਈ ਜੈਤਾ ਜੀ ਉੱਥੋਂ ਚੱਲਣ ਲੱਗੇ ਆ। ਪਰ ਨਾਲ ਕਿਸੇ ਸਿਆਣੇ ਨੇ ਕਿਹਾ ਵੀ ਇੱਥੇ ਸੀਸ ਦੀ ਜਗ੍ਹਾ ਇੱਕ ਸੀਸ ਚਾਹੀਦਾ ਤਾਂ ਜੋ ਮੁਗਲ ਸਰਕਾਰ ਨੂੰ ਭੁਲੇਖਾ ਪਿਆ ਰਵੇ। ਤਾਂ ਉੱਥੇ ਉਹਨਾਂ ਨੇ ਆਪਦੇ ਬਾਪੂ ਦਾ ਸੀਸ ਕੱਟ ਕੇ ਰੱਖਿਆ। ਕਿੱਡੀ ਵੱਡੀ ਕੁਰਬਾਨੀ ਆ ਉਸ ਸਮੇਂ। ਤੇ ਭਾਈ ਜੈਤਾ ਜੀ ਬਹੁਤ ਲੰਬਾ ਸਫ਼ਰ ਤੈਅ ਕਰਕੇ ਜੋ ਅਨੰਦਪੁਰ ਸਾਹਿਬ ਪਹੁੰਚੇ, ਗੁਰੂ ਸਾਹਿਬ ਨੇ ਉਹਦੀ ਛਾਤੀ ਨਾਲ ਲਾਇਆ ਔਰ ਸਤਿਗੁਰਾਂ ਨੇ ਕਿਹਾ, "ਰੰਗਰੇਟੇ ਗੁਰੂ ਕੇ ਬੇਟੇ।" ਔਰ ਚਾਰ ਗੁਰੂ ਦੇ ਸਾਹਿਬਜ਼ਾਦੇ ਤੇ ਪੰਜਵੇਂ ਭਾਈ ਜੈਤਾ ਜੀ, ਪੰਜ ਸਾਹਿਬਜ਼ਾਦੇ ਗਿਣਦੇ ਆਪਾਂ। ਕਿੱਡੀ ਵੱਡੀ ਕੁਰਬਾਨੀ ਹੈ। ਔਰ ਫਿਰ ਚਮਕੌਰ ਸਾਹਿਬ ਵਿੱਚ ਕਿੱਡੀ ਵੱਡੀ ਕੁਰਬਾਨੀ ਹੈ ਭਾਈ ਸੰਗਤ ਸਿੰਘ ਦੀ, ਇਹ ਕਦੇ ਭੁੱਲਿਆ ਨਾ ਕਰੋ। ਬੜੀਆਂ ਹਨੇਰੀਆਂ ਆਉਂਦੀਆਂ, ਬੜੇ ਭੁਚਾਲ ਆਉਂਦੇ ਆ, ਬੜੇ ਡਰਾਵੇ ਆਉਂਦੇ ਆ, ਬੜੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ, ਪਰ ਆਪਦੇ ਸ਼ਹੀਦਾਂ ਨਾਲ ਜੁੜ ਕੇ, ਉਸ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨਾਲ ਜੁੜ ਕੇ ਆਪਾਂ ਸਾਰਿਆਂ ਨੇ ਰਹਿਣਾ। ਤੋ ਬਹੁਤ ਭਾਗਾਂ ਵਾਲੇ ਆਪਾਂ ਕਿ ਸਾਢੇ ਤਿੰਨ ਸੌ ਸਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਉਣ ਵਾਸਤੇ ਆਪਣੇ ਜੀਵਨ ਵਿੱਚ ਆਇਆ। ਤਾਂ ਇਸ ਜੀਵਨ ਦੇ ਵਿੱਚ ਆਪਾਂ ਉਹ ਉਹ ਸਮੇਂ ਨੂੰ ਦੇਖ ਰਹੇ ਹਾਂ ਜਦੋਂ ਸੋਲਾਂ ਸੌ ਪਚੱਤਰ ਚ ਪੱਚੀ ਨਵੰਬਰ ਨੂੰ ਗੁਰੂ ਸਾਹਿਬ ਦੇ ਉੱਪਰ ਇਹ ਜਿਹੜੀ ਮੁਗਲ ਦੀ ਤਲਵਾਰ ਚੱਲੀ ਸੀ ਔਰ ਉਦੋਂ ਇੱਕ ਤਰ੍ਹਾਂ ਦੀ ਜੜ੍ਹ ਪੱਟੀ ਗਈ ਮੁਗਲ ਦੀ। ਔਰ ਉਦੋਂ ਔਰੰਗਜ਼ੇਬ ਤੋਂ ਬਾਅਦ ਕੋਈ ਰਾਜਾ ਪੈਦਾ ਨਹੀਂ ਹੋਇਆ, ਜਿਹੜਾ ਹੌਲੀ ਹੌਲੀ ਮੁਗਲ ਸਲਤਨਤ ਖਤਮ ਹੋ ਗਈ। ਸੋ ਮੈਂ ਬੇਨਤੀ ਕਰਦਾ ਕਿ ਤੁਹਾਡਾ ਬਹੁਤ ਵੱਡਾ ਸਹਿਯੋਗ ਹੈ ਕਿ ਇੱਥੇ ਬਹੁਤ ਵੱਡੀ ਉਸ ਕੌਮ ਉਸ ਕੌਮ ਦੇ ਵਾਰਸ ਕਹਿ ਲਓ, ਅੱਜ ਬਹੁਤ ਵੱਡੇ ਸਾਡੀਆਂ ਮਾਵਾਂ ਭੈਣਾਂ ਦੇ ਰੂਪ, ਸਾਡੇ ਬਜ਼ੁਰਗਾਂ ਦੇ ਰੂਪ, ਨੌਜਵਾਨਾਂ ਦੇ ਰੂਪ ਵਿੱਚ ਇੱਥੇ ਬਿਰਾਜਮਾਨ ਆ। ਤੁਸੀਂ ਵਧਾਈ ਦੇ ਪਾਤਰ ਹੋ। ਔਰ ਮੈਂ ਬੇਨਤੀ ਕਰੂੰਗਾ, ਸਮਾਜਿਕ, ਰਾਜਨੀਤਿਕ, ਧਾਰਮਿਕ, ਇਹ ਸਾਰੇ ਖੇਤਰ ਆ ਨਾ, ਜਦੋਂ ਮਨੁੱਖ ਦੇ ਪਰਪਰ ਹੁੰਦਾ ਵਿੱਚ ਔਰ ਤਗੜੇ ਹੋ ਕੇ ਚੱਲਦਾ ਤਾਂ ਕੁਦਰਤੀ ਗੱਲ ਆ, ਉਹ ਜ਼ਿੰਦਗੀ ਸਫਲ ਗਿਣੀ ਜਾਂਦੀ ਆ। ਹੁਣ ਅੱਜ ਤੋਂ ਸਾਲ ਬਾਅਦ ਪੰਜਾਬ ਦੀ ਧਰਤੀ ਤੇ ਫੇਰ ਇੱਕ ਵਾਰ ਚੋਣਾਂ ਦਾ ਦੌਰ ਆਉਣਾ। ਉਹ ਚੋਣਾਂ ਦੇ ਵਿੱਚ ਤੁਸੀਂ ਕਿਹਨੂੰ ਚੁਣਨਾ? ਬੜਾ ਕੁਝ ਹੋਇਆ ਪਹਿਲਾਂ, ਬੜਾ ਕੁਝ ਦੇਖਿਆ ਤੁਸੀਂ ਤੇ ਬੜਾ ਕੁਝ ਹੋਰ ਵੀ ਦੇਖਣਾ ਹੈ। ਪਰ ਮੈਂ ਬੇਨਤੀ ਕਰੂੰਗਾ ਕਿ ਬੜੇ ਸੋਚ ਸਮਝ ਕੇ ਆਪਦੀ ਵੋਟ ਦਾ ਜਿਹੜਾ ਅਧਿਕਾਰ ਜਿਹੜਾ ਤੁਹਾਡੇ ਨੂੰ ਮਿਲਿਆ ਹੋਇਆ, ਉਹਨੂੰ ਆਪਾਂ ਪਾਉਣਾ ਹੈ। ਇਹ ਸਿਰਫ ਤੇ ਸਿਰਫ ਤੁਹਾਡੇ ਕੋਲੇ, ਆਪ ਦੇ ਕੋਲੇ ਅਧਿਕਾਰ ਹੈ। ਬੜੀਆਂ ਗੱਲਾਂ ਆਉਣਗੀਆਂ, ਬੜਾ ਕੁਝ ਇਹੋ ਜਿਹਾ ਕਿਹਾ ਜਾਊਗਾ ਵੀ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦੇ ਦਾਂਗੇ ਜੀ, ਉਹ ਕਰ ਦਾਂਗੇ, ਬੜੇ ਲਾਲਚ ਦਿੱਤੇ ਜਾਂਦੇ ਆ। ਪਰ ਹੁਣ ਤਾਂ ਬਹੁਤ ਜ਼ਿਆਦਾ ਜਾਗਰਤੀ ਹੈ। ਕੱਲੇ ਕੱਲੇ ਮਨੁੱਖ ਕੋਲੇ ਮੋਬਾਈਲ ਫੋਨ ਹੈ, ਕੱਲੇ ਕੱਲਾ ਸਾਡੀਆਂ ਭੈਣਾਂ, ਬੀਬੀਆਂ, ਮਾਈਆਂ ਔਰ ਸਾਡੇ ਬਜ਼ੁਰਗ ਸਭ ਕੁਝ ਦੇਖਦੇ ਆ। ਰੋਜ਼ ਸੱਥਾਂ 'ਚ ਗੱਲਾਂ ਹੁੰਦੀਆਂ, ਕੋਈ ਅਖਬਾਰਾਂ ਦੀ ਗੱਲ ਨਹੀਂ, ਅਖਬਾਰਾਂ 'ਚ ਗੱਲ ਮਗਰੋਂ ਆਉਂਦੀ ਹੈ, ਪਹਿਲਾਂ ਟੀਵੀ ਤੇ, ਪਹਿਲਾਂ ਫੋਨ ਦੇ ਉੱਤੇ ਆ ਜਾਂਦੀ ਹੈ, ਸਕਰੀਨ ਦੇ ਉੱਤੇ ਆ ਜਾਂਦੀ ਆ। ਤਾਂ ਮੈਂ ਬੇਨਤੀ ਕਰਦਾ ਕਿ ਬਹੁਤ ਅੱਜ ਸਮੇਂ ਦੀ ਲੋੜ ਹੈ, ਬਹੁਤ ਵੱਡੀ ਤਰਾਸਦੀ ਹੈ ਸਾਡੀ ਕੌਮ ਵਾਸਤੇ। ਕਿਉਂ ਤਰਾਸਦੀ ਹੈ? ਕਿ ਕਈ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਲੀਡਰ ਸਮਝਦੇ ਜਾਂ ਰਾਜਨੀਤੀ ਤੋਂ ਸਮਝਦੇ ਵੀ ਅਸੀਂ ਬਹੁਤ ਵੱਡੇ ਥੰਮ ਹੈ। ਸਾਡੀ ਬੇਨਤੀ ਹੈ, ਭਾਵੇਂ ਬਾਦਲ ਦਲ ਹੈ, ਭਾਵੇਂ ਕੋਈ ਹੈ, ਕਿ ਭਰਾਓ, ਜਿਹੜੇ ਐਸਜੀਪੀਸੀ ਦੀ ਚੋਣ ਹੈ ਨਾ, ਉਹ ਬਹੁਤ ਕੁਰਬਾਨੀਆਂ ਦੇ ਨਾਲ ਸਿੱਖਾਂ ਨੇ ਲਈ ਸੀ। ਔਰ ਐਸਜੀਪੀਸੀ ਦੀ ਚੋਣ ਹੈ ਜਿਹੜੀ, ਉਹ ਲక్ష్ਮਣ ਦਾਸ ਭਾਈ ਲਛਮਣ ਸਿੰਘ ਹੋਰਾਂ ਨੇ ਔਰ ਧੀਰੋਵਾਲ ਸਾਹਿਬ ਹੋਰਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਬਾਅਦ, ਮੈਂ ਸਮਝਦਾ, ਇੱਕ ਵੋਟ ਦਾ ਅਧਿਕਾਰ ਸਾਨੂੰ ਲੈ ਕੇ ਦਿੱਤਾ ਸੀ। ਔਰ ਨਨਕਾਣਾ ਸਾਹਿਬ ਜੰਡਾਂ ਦੇ ਨਾਲ ਬੰਨ੍ਹ ਕੇ ਸਾੜੇ ਗਏ। ਤੁਸੀਂ ਦੇਖੋ, ਇਹ ਕੋਈ ਬਹੁਤ ਹੀ ਪੁਰਾਣੀ ਗੱਲ ਨਹੀਂ ਗੀ। ਇਹ ਉੱਨੀ ਸੌ ਵੀਹ, ਇੱਕੀ, ਬਾਈ ਔਰ ਤਕਰੀਬਨ ਤੇਈ, ਚੌਵੀ, ਪੱਚੀ ਇਸ ਸਮੇਂ ਦੇ ਦੌਰਾਨ ਬਹੁਤ ਵੱਡੀਆਂ ਗੁਰਦੁਆਰਾ ਸਾਹਿਬ ਨੂੰ ਯਾਦ ਕਰਾਉਣ ਵਾਸਤੇ ਘਟਨਾਵਾਂ ਵਾਪਰਦੀਆਂ ਰਹੀਆਂ ਚਾਰ ਪੰਜ ਸਾਲ। ਇਹਦੇ ਵਿੱਚ ਸਭ ਤੋਂ ਵੱਡੀ ਘਟਨਾ ਜਿਹੜੀ ਹੈ, ਪੰਜ ਸੌ ਤੋਂ ਜ਼ਿਆਦਾ ਸਿੱਖ ਸ਼ਹੀਦ ਕੀਤੇ ਗਏ, ਉਹ ਨਨਕਾਣਾ ਸਾਹਿਬ ਦੀ ਘਟਨਾ ਹੋਈ। ਔਰ ਨਨਕਾਣਾ ਸਾਹਿਬ ਜੰਡ ਨਾਲ ਬੰਨ੍ਹ ਕੇ ਮਹੰਤਾਂ ਨੇ ਸਿੱਖਾਂ ਨੂੰ ਸਾੜਿਆ ਔਰ ਉਸ ਬਦਲੇ ਵਿੱਚ ਅੰਗਰੇਜ਼ਾਂ ਨੂੰ ਫਿਰ ਝੁਕਣਾ ਪਿਆ, ਫਿਰ ਵੋਟਾਂ ਦਾ ਹੱਕ ਸਾਨੂੰ ਮਿਲਿਆ। ਤੇ ਅੱਜ ਕੀ ਹਾਲ ਹੈ ਵੀ ਪੰਦਰਾਂ ਸਾਲ ਹੋ ਗਏ ਵੋਟਾਂ ਹੀ ਨਹੀਂ ਪਈਆਂ ਐਸਜੀਪੀਸੀ ਦੀਆਂ। ਕੋਈ ਕਹਿੰਦੇ ਨਹੀਂ ਵੋਟਾਂ ਪਾਓ। ਕਿਉਂ ਨਹੀਂ ਕਹਿੰਦਾ? ਕਿਉਂਕਿ ਜਿਹੜੀ ਉੱਥੇ ਕਾਬਜ ਧਿਰ ਹੈ, ਉਹ ਪ੍ਰਧਾਨ ਹਰ ਸਾਲ ਬਣ ਜਾਂਦੀ ਹੈ। ਲੋ ਜੀ, ਇਹ ਪੰਜਵੀਂ ਵਾਰ ਬਣਾਤਾ, ਇਹ ਸੱਤਵੀਂ ਵਾਰ ਬਣਾਤਾ, ਇਹ ਦਸਵੀਂ ਵਾਰ ਬਣਾਤਾ, ਤੇ ਕੋਈ ਉੱਥੇ ਇਜਲਾਸ ਇਹ ਨਹੀਂ ਮਤਾ ਪਾਉਂਦਾ ਵੀ ਭਾਈ ਵੋਟਾਂ ਪਵਾਓ, ਲੋਕਾਂ ਤੋਂ ਪੁੱਛੋ। ਮੈਂਬਰ ਆ ਜਿਹੜੇ ਜ਼ਿਆਦਾ ਵਿਚਾਰੇ ਚੱਲ ਵਸੇ ਤੇ ਜਾਂ ਬਜ਼ੁਰਗ ਹੀ ਇੰਨੇ ਹੋ ਗਏ ਵੀ ਉਹ ਬਾਦਲ ਦੇ ਮੂਹਰੇ ਬੋਲਣ ਜੋਗੇ ਹੀ ਨਹੀਂ ਰਹੇ। ਉਹਨਾਂ ਦੇ ਮਨਾਂ ਵਿੱਚ ਹੈ ਵੀ ਚਲੋ ਠੀਕ ਹੈ ਜੀ, ਜਿਵੇਂ ਅਸੀਂ ਹੈਗੇ ਬਣੇ, ਜਿੱਧਰ ਕਹੋਗੇ ਉਧਰ ਉਹ ਬਟਨ ਦੱਬ ਦਿੰਦੇ ਆ। ਮੈਂ ਕਿਉਂ ਐਸਜੀਪੀਸੀ ਦੀ ਗੱਲ ਤੋਰਦਾ? ਮੈਂ ਤਾਂ ਤੋਰਦਾ ਕਿ ਸਤਿਗੁਰਾਂ ਨੇ ਹੁਕਮ ਕੀਤਾ ਸੀ ਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ। ਐਸਜੀਪੀਸੀ ਦੇ ਵਿੱਚ ਇੰਨੀ ਆਮਦਨ ਹੈ, ਇੰਨਾ ਸਾਰਾ ਇਨਫਰਾਸਟ੍ਰਕਚਰ ਹੈ ਔਰ ਇੰਨੇ ਸਕੂਲ, ਕਾਲਜ, ਬੜਾ ਕੁਝ ਹੈ, ਉਹਦੇ ਵਿੱਚ ਗਰੀਬਾਂ ਦੀ ਸ਼ਮੂਲੀਅਤ ਘਟਦੀ ਘਟਦੀ ਬਹੁਤ ਕਮੀ ਹੋ ਗਈ, ਘਟਦੀ ਜਾ ਰਹੀ ਹੈ। ਆ ਸਾਡੇ ਮਨ ਵਿੱਚ ਹੈ ਕਿ ਜੇਕਰ ਐਸਜੀਪੀਸੀ ਦੀਆਂ ਜੇ ਚੋਣਾਂ ਹੋਣ ਤੇ ਘੱਟੋ ਘੱਟ ਉਹ ਬੰਦੇ ਜਿੱਤਣ, ਉਹ ਨਵੀਂ ਕਮੇਟੀ ਵਿੱਚ ਬੈਠਣ, ਜਿਹੜੇ ਸਾਨੂੰ ਇਹ ਕਹਿਣ ਵੀ ਹਾਂ, ਅਸੀਂ ਉਹ ਕਮੇਟੀ ਵਿੱਚ ਮੈਂਬਰ ਬਣ ਕੇ ਇਹ ਅਸੀਂ ਮਤਾ ਪਾਵਾਂਗੇ ਕਿ ਜਦੋਂ ਕਿਸੇ ਗਰੀਬ ਦੀ ਬੇਟੀ ਦਾ ਵਿਆਹ ਹੋਊਗਾ, ਅਸੀਂ ਉਹਦੀ ਮਦਦ ਕਰਾਂਗੇ। ਕੋਈ ਕੈਂਸਰ ਦਾ ਮਰੀਜ਼, ਕੋਈ ਗਰੀਬ ਐਸੀ ਪਰਿਵਾਰ ਟੱਕਰੂਗਾ, ਉਹਦੀ ਮਦਦ ਕਰਾਂਗੇ। ਜੇ ਕੋਈ ਬੱਚੀ ਪੜ੍ਹ ਰਹੀ ਹੋਊਗੀ, ਜਿਹੜੀ ਵਧੀਆ ਪੜ੍ਹਾਈ ਕਰ ਕਰ ਰਹੀ ਹੋਊਗੀ, ਉਹਨੂੰ ਵਜ਼ੀਫੇ ਦੇ ਰੂਪ 'ਚ ਐਸਜੀਪੀਸੀ ਮਦਦ ਕਰੂਗੀ, ਪਰ ਉਹ ਧਾਰਮਿਕ ਹੋਵੇ, ਸਿੱਖ ਹੋਵੇ। ਤਾਂ ਇਹ ਸਾਰਾ ਕੁਝ ਜਿਹੜਾ ਐਸਜੀਪੀਸੀ 'ਚ ਹੋਣਾ ਚਾਹੀਦਾ, ਇਹ ਹੋ ਕਿਉਂ ਨਹੀਂ ਰਿਹਾ? ਕਿਉਂਕਿ ਜਿਹੜੀ ਕਾਬਜ ਧਿਰ ਹੈ, ਉਹ ਸੋਚਦੀ ਹੈ ਵੀ ਸਾਨੂੰ ਪੁੱਛਣ ਵਾਲਾ ਕੌਣ ਹੈ। ਗੁਰਦੁਆਰਿਆਂ ਦੇ ਉੱਤੇ ਆਪਦੇ ਰਿਸੀਵਰ ਲਾਏ ਆ, ਗੁਰਦੁਆਰਿਆਂ ਦੇ ਮਾਲਕ ਬਹਾਏ ਆ, ਜਿਵੇਂ ਮਹੰਤ ਬੈਠੇ ਸੀ ਪਹਿਲੇ ਸਮੇਂ 'ਚ। ਮੈਂ ਲਛਮਣ ਸਿੰਘ ਹੋਰਾਂ ਦੀ ਤਾਂ ਹੀ ਧੀਰੋਵਾਲ ਸਾਹਿਬ ਦੀ ਗੱਲ ਕੀਤੀ ਹੈ ਕਿ ਕਿਤੇ ਉਵੇਂ ਨਾ ਫੇਰ ਆਪਾਂ ਨੂੰ ਜਥੇ ਭੇਜਣੇ ਪੈ ਜਾਣ, ਕਿਤੇ ਫੇਰ ਉਵੇਂ ਮੋਰਚੇ ਨਾ ਲਾਉਣੇ ਪੈ ਜਾਣ। ਇੱਕ ਵੋਟਾਂ ਵਾਸਤੇ ਉਹ ਕੌਮ ਤਰਲੋ ਮੱਛੀ ਹੋ ਰਹੀ ਹੈ ਜਿਹੜੀ ਕੌਮ ਹੋਰਨਾਂ ਨੂੰ ਅਧਿਕਾਰ ਦਿਵਾਉਂਦੀ ਸੀ ਵੋਟਾਂ ਦੇ, ਤੇ ਉਹਨਾਂ ਦੀ ਖਾਤਰ ਲੜਦੀ ਸੀ। ਆ ਵੇਖ ਲਓ, ਭਾਰਤ ਨੂੰ ਆਜ਼ਾਦ ਕਰਾਇਆ ਔਰ ਸਾਰੇ ਮੂਹਰੇ ਹੋ ਕੇ ਲੜੇ ਸਿਰਫ ਵੋਟ ਦਾ ਹੱਕ ਲੈਣ ਵਾਸਤੇ, ਅੰਗਰੇਜ਼ਾਂ ਨੂੰ ਕੱਢਿਆ। ਤੇ ਅੱਜ ਅਸੀਂ ਆਪ ਦੀ ਜਿਹੜੀ ਕਮੇਟੀ ਹੈ, ਜਿਹੜੀ ਕਿ ਸ਼੍ਰੋਮਣੀ ਕਮੇਟੀ ਹੈ, ਸਾਡੇ ਗੁਰਧਾਮਾਂ ਦਾ ਪ੍ਰਬੰਧ ਦੇਖਦੀ ਆ, ਸਕੂਲਾਂ ਕਾਲਜਾਂ ਦਾ ਪ੍ਰਬੰਧ ਦੇਖਦੀ ਆ, ਉੱਥੇ ਕਿਸੇ ਗਰੀਬ ਦੀ ਭਰਤੀ ਨਹੀਂ। ਉੱਥੇ ਮੈਂਬਰ ਐਸਜੀਪੀਸੀ ਕਹਿੰਦਾ ਆ ਮੇਰਾ ਤਾਏ ਦਾ ਪੁੱਤ ਲਾ ਦਿਓ, ਆ ਫਲਾਨੇ ਦਾ ਲਾ ਦਿਓ, ਇਹਨਾਂ ਕਰ ਦਿਓ, ਇਹਨੂੰ ਕਮਰਾ ਖੋਲ ਦਿਓ, ਇਹਦਾ ਕਮਰਾ ਨਾ ਦਿਓ। ਇੱਥੋਂ ਤੱਕ ਰਾਜਨੀਤੀ ਚੱਲ ਰਹੀ ਆ। ਤੇ ਮੈਂ ਹੈਰਾਨ ਆ ਵੀ ਜੇਕਰ ਇਹ ਗੱਲ ਦੇਖੋ, ਤਿੰਨ ਚੀਜ਼ਾਂ ਜਿਹੜੀਆਂ ਇਹ ਧਰਮ 'ਚ ਵੱਡੀਆਂ ਨੇ ਸਿੱਖ ਧਰਮ 'ਚ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਇੱਕ ਧਿਰ ਦਾ ਕਬਜ਼ਾ, ਇੱਕ ਪਰਿਵਾਰ ਦਾ ਹੋਣ ਕਰਕੇ ਅੱਜ ਵੀਹ ਸਾਲ ਬਾਅਦ ਇਹ ਗੱਲ ਕਹਿ ਸਕਦੇ ਕਿ ਗੱਡੀ ਜਮਾਂ ਲੀਹ ਤੋਂ ਲਹਿ ਗਈ ਔਰ ਪਾਰਟੀ ਬਿਲਕੁਲ ਲੀਹ ਤੋਂ ਲਾਹ ਗਈ। ਇਹ ਲੀਹ ਤੇ ਚੜ੍ਹਨੀ ਨਹੀਂ ਹੋਣਾ। ਇਹ ਸ਼੍ਰੋਮਣੀ ਅਕਾਲੀ ਦਲ ਤੱਕੜੀ ਵਾਲਾ ਜਿਹੜਾ, ਇਹ ਲੀਹ ਤੇ ਚੜ੍ਹਨਾ ਨਹੀਂ। ਇਸ ਕਰਕੇ ਨਹੀਂ ਚੜ੍ਹਨਾ ਕਿਉਂਕਿ ਲੋਕ ਇਹਨਾਂ ਨੂੰ ਨਹੀਂ ਪਸੰਦ ਕਰਦੇ, ਉਹੀ ਲੀਡਰ ਮੂਹਰੇ ਆ ਕੇ ਗੱਲਾਂ ਕਰਦੇ ਆ। ਔਰ ਨਾਲ ਬੇਨਤੀ, ਅਗਲਾ ਥੰਮ ਹੈ ਸ੍ਰੀ ਅਕਾਲ ਤਖਤ ਸਾਹਿਬ, ਜਿਹੜੇ ਸਭ ਤੋਂ ਵੱਡੇ ਥੰਮ ਹੈ, ਔਰ ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨਣਾ। ਦੋ ਦਸੰਬਰ ਨੂੰ ਹੁਕਮ ਜਾਰੀ ਹੋਏ, ਹੁਕਮਾਂ ਵਿੱਚ ਕਿਹਾ ਗਿਆ ਕਿ ਜਿਹੜੀ ਇਹ ਨੈਤਿਕ ਤੌਰ ਤੇ ਜ਼ਿੰਮੇਵਾਰੀ ਇਹ ਗਵਾ ਚੁੱਕੀ ਹੈ ਲੀਡਰਸ਼ਿਪ ਨੂੰ ਪਾਸੇ ਕਰੋ ਔਰ ਇਹਦੇ ਬਾਅਦ ਕਿਸੇ ਨੂੰ ਉਹੋ ਜਿਹਾ ਮੌਕਾ ਦਿਓ ਕਿ ਜਿਹੜਾ ਤੁਸੀਂ ਉਹ ਜਿਹੜੀ ਆਪਦੇ ਵੱਲੋਂ ਕੋਸ਼ਿਸ਼ ਕਰੋ ਕਿ ਉਸ ਹੀ ਲੀਡਰਸ਼ਿਪ ਨੂੰ ਲੈ ਕੇ ਆਓ ਜਿਹੜੇ ਗਰੀਬਾਂ ਦੀ ਬਾਂਹ ਫੜੇ, ਜਿਹੜਾ ਅਕਾਲੀ ਦਲ ਦਾ ਉਹ ਏਮ ਪੂਰਾ ਕਰੇ ਜੋ ਅਕਾਲੀ ਦਲ ਦਾ ਪਹਿਲਾਂ ਕਿਸੇ ਸਮੇਂ ਸੀ। ਤੇ ਪਰ ਉਹ ਗੱਲ ਨਹੀਂ ਹੋਈ, ਨਾ ਹੁਕਮ ਮੰਨੇ ਗਏ, ਨਾ ਦਿੱਤੀਆਂ ਗਈਆਂ ਸੇਵਾਵਾਂ ਪੂਰੀਆਂ ਕੀਤੀਆਂ ਗਈਆਂ, ਵਿੱਚੋਂ ਛੱਡ ਕੇ ਭੱਜੇ। ਟੁੱਟੀ ਗੰਢਣ ਦਾ ਸੰਯਮ ਸੀ, ਟੁੱਟੀ ਗੰਢਣ ਦਾ, ਟੁੱਟੀ ਗੰਢੀ ਨਹੀਂ ਗਈ ਗਈ ਬਲਕਿ ਹੋਰ ਗੱਲ ਵਧਾ ਲਈ। ਉਹ ਮੁਕਤਸਰ ਸਾਹਿਬ ਦੀ ਧਰਤੀ ਦੇ ਜਿੱਥੇ ਭਾਈ ਮਹਾਂ ਸਿੰਘ ਵਰਗੇ ਨੇ ਆਪਣੀ ਟੁੱਟੀ ਗੰਢੀ ਸੀ, ਉੱਥੇ ਜਾ ਕੇ ਪਾਰਟੀ ਦਾ ਪ੍ਰਧਾਨ ਇਹ ਸੁਨੇਹਾ ਦਿੰਦਾ, ਮੈਂ ਤਾਂ ਊਂ ਹੀ ਮੰਨ ਮੁੰਨ ਗਿਆ, ਮੈਂ ਤਾਂ ਊਂ ਹੀ ਕਹਿਤਾ ਸੀ, ਮੈਂ ਤਾਂ ਐਂ ਕਰਤਾ ਸੀ, ਮੈਂ ਤਾਂ ਉਹ ਕਰਦਾ ਸੀ। ਇਹ ਗੱਲਾਂ ਠੀਕ ਨਹੀਂ। ਇੱਕ ਸਿੱਖ ਸਮਾਜ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਬਹੁਤ ਵੱਡੀ ਮਹਿਮਾ ਜੁੜ ਗਈ ਸੀ ਵੀ ਅਕਾਲ ਤਖਤ ਸਾਹਿਬ ਤੇ ਏਡੀਆਂ ਵੱਡੀਆਂ ਹਸਤੀਆਂ ਆ ਕੇ ਨਤਮਸਤਕ ਹੁੰਦੀਆਂ, ਜੋ ਹੁਕਮ ਚਾੜ੍ਹਿਆ ਜਾਂਦਾ, ਕਿਹਾ ਜਾਂਦਾ, ਉਹ ਹੁਕਮ ਨੂੰ ਸਿਰ ਮੱਥੇ ਮੰਨਦੀਆਂ। ਇਹ ਵਾਕਈ ਪੁਰਾਣਾ ਇਤਿਹਾਸ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਥੰਮ ਦੇ ਨਾਲ ਬੰਨ੍ਹ ਲਿਆ ਸੀ, ਉਹ ਸਾਰਾ ਕੁਝ ਇਤਿਹਾਸ ਸਾਡੇ ਦਿਮਾਗ ਵਿੱਚ ਫਿਰ ਤੋਂ ਚੱਲ ਪਿਆ ਸੀ। ਲੇਕਿਨ ਹੋਇਆ ਕੀ, ਜਦੋਂ ਉਹਦੀ ਸਥਿਤੀ ਹਾਸੋਹੀਣੀ ਬਣਾਤੀ ਤਾਂ ਇੱਕ ਮਜ਼ਾਕ ਦਾ ਪਾਤਰ ਜਿਹੜਾ ਉਹ ਬਣਾਤਾ। ਇਹਦੇ ਲਈ ਜ਼ਿੰਮੇਵਾਰ ਕੌਣ ਹੈ, ਇਹ ਤੁਸੀਂ ਫੈਸਲਾ ਕਰਨਾ। ਔਰ ਮੈਂ ਬੇਨਤੀ ਕਰਦਾ ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ, ਤਿੰਨਾਂ ਨੂੰ ਜਿਨ੍ਹਾਂ ਨੇ ਲੀਹ ਤੋਂ ਲਾਹਿਆ, ਤਿੰਨਾਂ ਨੂੰ ਜਿਨ੍ਹਾਂ ਨੂੰ ਇੱਕ ਤਰ੍ਹਾਂ ਦਾ ਮੈਂ ਸਮਝਦਾ ਸਾਥ ਨਹੀਂ ਦਿੱਤਾ, ਉਹਨਾਂ ਨੂੰ ਕਦੇ ਮੂੰਹ ਨਹੀਂ ਆਪਾਂ ਨੂੰ ਲਾਉਣਾ ਚਾਹੀਦਾ। ਇਹਦੇ ਲਈ ਤੁਸੀਂ ਜ਼ਰੂਰ ਮਨ ਵਿੱਚ ਵਿਚਾਰ ਆਪਦੇ ਰੱਖਿਓ। ਜਿਹੜਾ ਭਾਈ ਬਾਬਾ ਜੀਵਨ ਸਿੰਘ ਦਾ ਪੈਰੋਕਾਰ ਆ, ਜਿਹੜਾ ਸਤਿਕਾਰ ਕਰਦਾ, ਸਤਿਗੁਰਾਂ ਦਾ ਸਤਿਕਾਰ ਕਰਦਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਕਰਦਾ, ਉਹ ਇਹ ਗੱਲਾਂ ਜ਼ਰੂਰ ਯਾਦ ਰੱਖਣ। ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਸੀ, ਸਾਡੀ ਕਿਸੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਸੀ ਮੇਰੀ। ਅਸੀਂ ਕਿਉਂ ਪਾਸੇ ਹੋਏ? ਅਸੀਂ ਬਾਦਲ ਸਾਹਿਬ ਤੋਂ ਤਾਂ ਹੀ ਪਾਸੇ ਹੋਏ। ਅਸੀਂ ਇਹ ਗੱਲ ਕਹਿੰਦੇ ਰਹੇ ਵੀ ਅਕਾਲ ਤਖਤ ਸਾਹਿਬ ਤੇ ਜੇ ਜਾ ਰਹੇ ਹੋ ਤਾਂ ਹੁਕਮ ਮੰਨੋ, ਅਕਾਲ ਤਖਤ ਸਾਹਿਬ ਵੱਡਾ ਹੈ। ਤੇ ਇਹ ਸੋਚਦੇ ਰਹੇ ਵੀ ਬਾਦਲ ਵੱਡਾ ਹੈ, ਪਰ ਸਾਨੂੰ ਤਾਂ ਲੱਗਦਾ ਅਕਾਲ ਤਖਤ ਸਾਹਿਬ ਵੱਡਾ ਹੈ।
ਛੇਵੇਂ ਪਾਤਸ਼ਾਹ ਦਾ ਦਰ ਘਰ ਆ, ਅਸੀਂ ਤਾਂ ਉਹਦੇ ਮਗਰ ਗਏ ਆ। ਜੇ ਤੁਹਾਨੂੰ ਲੱਗਦਾ ਵੀ ਅਸੀਂ ਕੋਈ ਪਾਪ ਕੀਤਾ, ਕੋਈ ਗਲਤੀ ਕੀਤੀ ਹੈ, ਇਹ ਤਾਂ ਸੰਗਤ ਨੇ ਵਿਚਾਰ ਕਰਨਾ, ਪਰ ਸਾਨੂੰ ਤਾਂ ਇਹੀ ਲੱਗੀ ਜਾਂਦਾ ਵੀ ਸਾਡਾ ਸਤਿਗੁਰੂ ਵੱਡਾ, ਗੁਰੂ ਹਰਗੋਬਿੰਦ ਸਾਹਿਬ ਵੱਡੇ ਨੇ, ਅਕਾਲ ਤਖਤ ਸਾਹਿਬ ਉਹਨਾਂ ਦਾ ਬਣਾਇਆ ਸਥਾਨ ਸਭ ਤੋਂ ਵੱਡਾ। ਇਸ ਕਰਕੇ ਤੁਸੀਂ ਆਪਾਂ ਇੱਕ ਮੁੱਠ ਹੋ ਕੇ ਸਾਰਿਆਂ ਨੇ ਤਕੜੇ ਹੋ ਕੇ ਜੁੜਨਾ। ਔਰ ਆਪਾਂ ਤਰਨਤਾਰਨ ਸਾਹਿਬ ਦੀ ਚੋਣ ਲੜੀ ਹੈ, ਕੋਈ ਇਹ ਨਹੀਂ ਕਿ ਕਿਉਂਕਿ ਮਿਹਨਤ ਜਿੰਨੀ ਕੀਤੀ ਗਈ ਉਹਦੇ ਮੁਕਾਬਲੇ ਵੀਹ ਹਜ਼ਾਰ ਵੋਟ ਮਿਲਣੀ ਬਹੁਤ ਵੱਡਾ ਦਾਅਵਾ ਰੱਖਦੀ ਹੈ। ਭਾਵੇਂ ਕਿ ਵਾਰਸ ਪੰਜਾਬ ਦੇ ਲੀਡਰ ਸਾਹਿਬਾਨ ਜੇਲ੍ਹਾਂ 'ਚ ਨੇ, ਉਹਦੇ ਬਾਵਜੂਦ ਮਿਹਨਤ ਕਰਨ ਵਾਲੇ ਨੌਜਵਾਨਾਂ ਨੇ ਬੜੀਆਂ ਮਿਹਨਤਾਂ ਕੀਤੀਆਂ, ਅੱਜ ਵੀ ਆਪਣੇ ਨਾਲ ਜੁੜੇ ਆ, ਆਪਣੇ ਇਕੱਠ 'ਚ ਵੀ ਬੈਠੇ ਆ, ਸਾਰੇ ਭਰਾ ਆਏ ਆ ਨਾਲ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਵਾਰਸ ਪੰਜਾਬ ਸਾਰੇ ਇਕੱਠੇ ਹੋ ਕੇ ਆਪਾਂ ਲੜਾਈ ਲੜਾਂਗੇ। ਹਾਂ, ਇਹ ਜ਼ਰੂਰ ਕਵਾਂਗੇ ਪੰਥ ਦੀ ਏਕਤਾ ਹੋਣੀ ਚਾਹੀਦੀ ਆ। ਜੇਕਰ ਪੰਥ ਦੀ ਏਕਤਾ ਵਾਸਤੇ ਹੋਕਾ ਦਿਆਂਗੇ, ਪੰਥ ਦੇ ਭਲੇ ਵਾਸਤੇ ਹੋਕਾ ਦਿਆਂਗੇ, ਤਾਂ ਕਿਸੇ ਵੱਲ ਝਾਕਣ ਦੀ ਜ਼ਰੂਰਤ ਨਹੀਂ। ਪੰਥ ਆਪਦੇ ਘਰੇ ਇਕੱਠ ਇਕੱਠ ਕਰ ਲੇ, ਇਕੱਠਾ ਹੋ ਜੇ, ਤਾਂ ਮੈਂ ਸਮਝਦਾ ਕਿ ਇਹ ਤੋਂ ਵੱਡਾ ਕੁਝ ਨਹੀਂ, ਕਿਉਂਕਿ ਮਿਸਲਾਂ ਵੀ ਇਕੱਠੀਆਂ ਹੁੰਦੀਆਂ ਰਹੀਆਂ, ਇਕੱਠੇ ਹੋ ਕੇ ਚੋਣਾਂ ਲੜਦੇ ਰਹੇ ਆ। ਪਰ ਜੇ ਕਿਸੇ ਨੇ ਆਪ ਦਾ ਅੱਡ ਹੀ ਢੋਲ ਵਜਾਉਣਾ ਤਾਂ ਉਹ ਕਿਸੇ ਨੂੰ ਕੋਈ ਰੋਕ ਨਹੀਂ ਸਕਦਾ, ਆਪਦਾ ਵਜਾਈ ਜਾਵੇ। ਲੇਕਿਨ ਸਾਡਾ ਬਾਪੂ ਵੀ ਇਹੀ ਹੋਕਾ ਦਿੰਦਾ ਰਿਹਾ, ਅਸੀਂ ਵੀ ਇਹੀ ਹੋਕਾ ਦਿੰਦੇ ਹਾਂ ਵੀ ਪੰਥ ਦੀ ਚੜ੍ਹਦੀ ਕਲਾ ਔਰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਚਾਹੀਦਾ। ਜੇ ਗਲਤੀਆਂ ਹੋਈਆਂ ਤਾਂ ਮਾਫੀ ਮੰਗੋ ਔਰ ਅਕਾਲ ਤਖਤ ਸਾਹਿਬ ਤੋਂ ਜੋ ਵੀ ਤੁਹਾਨੂੰ ਸਜ਼ਾ ਲੱਗਦੀ ਹੈ ਜਾਂ ਸੇਵਾ ਲੱਗਦੀ ਹੈ, ਉਹਨੂੰ ਫਿਰ ਤੋਂ ਨਿਭਾਓ। ਉਹਨੂੰ ਨਿਭਾ ਕੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੋ, ਛੇਵੇਂ ਪਾਤਸ਼ਾਹ ਨੂੰ ਸਮਰਪਿਤ ਹੋਵੋ। ਤੇ ਨਹੀਂ ਤਾਂ ਸਾਨੂੰ ਸਭ ਨੂੰ ਪਤਾ, ਨਾ ਤਾਂ ਲੋਕ ਬੇਅਦਬੀਆਂ ਭੁੱਲੇ ਆ ਤੇ ਨਾ ਹੋਰ ਵੱਡੇ ਵੱਡੇ ਕਾਂਡ ਭੁੱਲੇ ਆ। ਵੱਡੇ ਵੱਡੇ ਉਹਨਾਂ ਅਫਸਰਾਂ ਦਾ ਨਾਮ ਹੁਣ ਮੈਂ ਕੀ ਸਟੇਜਾਂ ਤੇ ਲੈਣਾ, ਜਿਨ੍ਹਾਂ ਨੇ ਲੂੰ ਕੰਡੇ ਖੜੇ ਕਰ ਦਿੰਦੇ ਸੀ, ਸਿੱਖਾਂ ਦੇ ਕਤਲੇਆਮ ਕੀਤੇ, ਵੱਡੀਆਂ ਵੱਡੀਆਂ ਪਦਵੀਆਂ ਦਿੰਦੇ ਰਹੇ, ਸਾਰਾ ਕੁਝ ਤੁਹਾਨੂੰ ਪਤਾ। ਪੰਜਾਬ ਦੇ ਸਿਰ ਕਰਜ਼ਾ ਅੱਜ ਇਤਨਾ ਜ਼ਿਆਦਾ ਆ ਵੀ ਜੇ ਕਹਿ ਲਓ ਵੀ ਇੱਕ ਜੀ ਦੇ ਮਗਰ ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਰੁਪਏ ਇੱਕ ਜੀ ਦੇ ਮਗਰ ਆਉਂਦਾ, ਇੰਨਾ ਕਰਜ਼ਾ ਪੰਜਾਬ ਸਿਰ ਚੜ੍ਹ ਚੁੱਕਿਆ। ਤੇ ਆਉਣ ਵਾਲੇ ਦੋ ਸਾਲਾਂ 'ਚ ਪੰਜਾਬ ਸਰਕਾਰ ਨੇ ਹੋਰ ਚੜ੍ਹਾ ਦੇਣਾ, ਪੰਜ ਲੱਖ ਕਰੋੜ ਕਰਜ਼ਾ ਇਹਨਾਂ ਨੇ ਚੜ੍ਹਾ ਦੇਣਾ। ਤੇ ਕਰਜ਼ਾ ਵੀ ਚੜ੍ਹਾਤਾ ਤੇ ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਇਹਨਾਂ ਨੂੰ ਕਹਿੰਦੇ ਸੀ ਹਜ਼ਾਰ ਬਾਰਾਂ ਸੌ ਰੁਪਈਆ ਦੇਣਾ, ਉਹ ਵੀ ਨਹੀਂ ਦਿੱਤਾ। ਕੋਈ ਆਇਆ ਹੀ ਦੇਣ ਸਰਕਾਰ ਦਾ, ਕੋਈ ਕੋਈ ਗੱਲ ਹੀ ਨਹੀਂ ਕਰਦੇ, ਇਹਨੂੰ ਮੂੰਹ ਹੀ ਨਹੀਂ ਕਰਦੇ। ਵੋਟਾਂ ਵਾਲੇ ਕਹਿੰਦੇ ਸੀ ਫਾਰਮ ਭਰ ਦਿਓ, ਕਿਤੇ ਭੁੱਲ ਭੱਲ ਤਾਂ ਨਹੀਂ ਗਏ, ਪਤਾ ਨਾ ਆਪਾਂ ਨੂੰ ਸਾਰਿਆਂ ਨੂੰ। ਫਾਰਮ ਭਰਦੇ ਸੀ ਪਿੰਡਾਂ 'ਚ ਬਹਿ ਕੇ, ਸੱਥਾਂ 'ਚ ਬਹਿ ਕੇ ਵੀ ਦੱਸੋ ਜੀ ਤੁਹਾਡੇ ਕਿੰਨੇ ਜੀ ਆ। ਕੁੜੀਆਂ ਬੁੜੀਆਂ ਦੇ ਟੈਲੀਫੋਨ ਨੰਬਰ ਵੀ ਨਾਲ ਹੀ ਲੈ ਗਏ ਵੀ ਇਸ ਗੱਲ ਕਰਕੇ ਵੀ ਲਓ ਜੀ ਤੁਹਾਨੂੰ ਜੀ ਅਸੀਂ ਆਹ ਦੇਵਾਂਗੇ ਸਹੂਲਤ, ਉਹ ਦੇਵਾਂਗੇ ਸਹੂਲਤ। ਕਿੱਧਰ ਸਹੂਲਤਾਂ ਗਈਆਂ? ਦਿੱਲੀੋਂ ਰਿਮੋਟ ਦੇ ਨਾਲ ਸਰਕਾਰ ਚੱਲਣ ਵਾਲੀ ਸਰਕਾਰ ਬਣਾ ਲਈ। ਸੋ ਮੈਂ ਤਾਂ ਬੇਨਤੀ ਇਹੀ ਕਰੂੰਗਾ ਕਿ ਹੁਣ ਕਿਤੇ ਗਾਂਹ ਗਲਤੀ ਨਾ ਕਰਨ, ਕਿਉਂਕਿ ਜਥੇਦਾਰ ਸਰਦਾਰ ਤੋਤਾ ਸਿੰਘ ਜੀ ਦੀ ਸੋਚ ਤੇ ਤਾਂ ਪਹਿਰਾ ਦੇਣਾ। ਜੋ ਉਹਨਾਂ ਨੇ ਕਿਹਾ, ਕਿੰਨਾ ਕੰਮ ਕੀਤਾ, ਔਰ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀ ਪੰਜਾਬ ਦੇ, ਉੱਨੀ ਸੌ ਪਚਾਸੀ ਚ ਜਥੇਦਾਰ ਜੀ ਮੰਡੀ ਬੋਰਡ ਦੇ ਚੇਅਰਮੈਨ ਸੀ, ਆਪਣੇ ਇਲਾਕੇ ਦੀਆਂ ਸੜਕਾਂ, ਸਕੂਲ, ਕਾਲਜ ਔਰ ਕਿੰਨੀਆਂ ਸਹੂਲਤਾਂ ਗਰੀਬਾਂ ਲਈ ਉਦੋਂ ਉਪਲਬਧ ਹੋਈਆਂ। ਅੱਜ ਵੀ ਮੈਂ ਜਦੋਂ ਜਾਂਦਾ ਧਰਮਕੋਟ, ਉੱਥੇ ਕੰਡਿਆਲ ਪਿੰਡ ਇੱਕ ਕਾਲਜ ਬਣਾਇਆ ਸਰਕਾਰੀ ਜਥੇਦਾਰ ਜੀ ਨੇ, ਔਰ ਕਾਲਜ ਵੀ ਇੰਨਾ ਵਧੀਆ ਚੱਲਦਾ। ਮੈਨੂੰ ਬਹੁਤ ਮੇਰਾ ਮਨ ਭਿੱਜਿਆ ਇਹ ਗੱਲ ਸੁਣ ਕੇ। ਮੈਨੂੰ ਇੱਕ ਗਰੀਬ ਪਰਿਵਾਰ ਟੱਕਰਿਆ, ਮੈਨੂੰ ਕਹਿੰਦਾ ਜੀ ਅਸੀਂ ਪਿੰਡ ਲੋਹਗੜ੍ਹ ਰਹਿੰਦੇ ਆ ਤੇ ਸਾਡੀ ਬੇਟੀ ਨੇ ਤਿੰਨ ਚਾਰ ਸੌ ਰੁਪਈਆ ਸਿਰਫ ਫੀਸ ਦੇ ਕੇ ਸਾਡੀ ਬੀਏ ਬੀਏ ਕਰ ਗਈ ਬੇਟੀ, ਤੇ ਜੇਕਰ ਇਹ ਜਥੇਦਾਰ ਜੀ ਦਾ ਕਾਲਜ ਨਾ ਬਣਾਇਆ ਹੁੰਦਾ ਤੇ ਅਸੀਂ ਇਹਦੀ ਬੇਟੀ ਨੂੰ ਅੱਠਵੀਂ ਦਸਵੀਂ ਤੋਂ ਹਟਾ ਲੈਣਾ ਸੀ ਤੇ ਅਸੀਂ ਬੱਸਾਂ ਦੇ ਮੋਗੇ ਨਹੀਂ ਸੀ ਭੇਜਣਾ ਬੇਟੀ ਨੂੰ। ਤਾਂ ਮੈਂ ਸੋਚਦਾ ਸੀ ਵੀ ਬਾਪੂ ਦਾ ਕਿੱਡਾ ਵੱਡਾ ਵੱਡਾ ਕਾਰਜ ਆ। ਅੱਜ ਵੀ ਬਾਰਾਂ ਸੌ ਪੰਦਰਾਂ ਸੌ ਬੱਚਾ ਉੱਥੇ ਪੜ੍ਹਦਾ, ਜਿਨ੍ਹਾਂ 'ਚ ਸਭ ਤੋਂ ਵੱਡੀ ਗਿਣਤੀ ਸਾਡੇ ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਹੈ। ਤੇ ਮੈਂ ਸਮਝਦਾ ਅੱਜ ਵੀ ਜਿਹਨੂੰ ਗੁਰੂ ਨੇ ਆਪਣੀ ਛਾਤੀ ਨਾਲ ਲਾਇਆ, ਉਹਨੂੰ ਬੇਮੁਖ ਨਾ ਕਰੋ, ਉਹਨੂੰ ਪਾਸੇ ਨਾ ਕਰੋ। ਅੱਜ ਕ੍ਰਿਸ਼ਚੀਨਾਂ ਦੇ ਸਕੂਲ ਕਿੱਡੇ ਕਿੱਡੇ ਬਣੀ ਜਾਂਦੇ ਆ, ਲੋਕ ਅੱਕ ਕੇ ਉਧਰ ਨੂੰ ਤੁਰੇ ਜਾਂਦੇ ਆ, ਪਰ ਅੱਜ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੋਚਣਾ ਚਾਹੀਦਾ। ਸਾਡੇ ਵੱਡੇ ਅਹਿਲਕਾਰ ਜਿਹੜੇ ਬਾਹਾਂ ਮਾਰਦੇ ਫਿਰਦੇ ਆ, ਸਾਡੀਆਂ ਸਰਕਾਰਾਂ ਬਣਾ ਦਿਓ, ਸਾਡੀ ਸਰਕਾਰ ਬਣਾ ਦਿਓ, ਉਹਨਾਂ ਦੀਆਂ ਸਰਕਾਰਾਂ ਬਹੁਤ ਵਾਰੀ ਬਣਾਈਆਂ, ਪਰ ਮੈਂ ਬੇਨਤੀ ਕਰਦਾ ਕਿ ਉਹ ਮਾੜਾ ਜਿਹਾ ਗਰੀਬਾਂ ਦੇ ਪਰਿਵਾਰਾਂ ਵੱਲ ਧਿਆਨ ਦੇਣ। ਉਹ ਇਹ ਨਾ ਕਹਿਣ ਵੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਉਹਨਾਂ ਕੋਲ ਹੁਣ ਵੀ ਤਾਕਤ ਹੈ, ਐਸਜੀਪੀਸੀ 'ਚ ਅੱਜ ਤੋਂ ਹੀ ਗੱਲ ਸ਼ੁਰੂ ਕਰਨ, ਅੱਜ ਤੋਂ ਹੀ ਕੰਮ ਸ਼ੁਰੂ ਕਰਨ। ਇਹ ਬੇਨਤੀਆਂ ਮੈਂ ਜ਼ਰੂਰ ਕਰਦਾ ਸੀ। ਤੇ ਨਾਲ ਮੈਂ ਬੇਨਤੀ ਕਰੂੰਗਾ ਕਿ ਚਲੋ ਸਾਨੂੰ ਇਹ ਗੱਲਾਂ ਫੱਬਦੀਆਂ ਤਾਂ ਹੈ ਨਹੀਂ, ਪਰ ਕਰਨੀਆਂ ਪੈਂਦੀਆਂ। ਸੋਸ਼ਲ ਮੀਡੀਆ ਤੇ ਚੱਲਦੀਆਂ, ਬੜਾ ਕੁਝ ਚੱਲੀ ਜਾਂਦਾ ਹੈ, ਬੜੇ ਆਪਦੇ ਆਪਦੇ ਇਹ ਮਖੌਲ ਕਰੀ ਜਾਂਦੇ ਆ। ਨਵੇਂ ਨਵੇਂ ਹੁਣ ਹਲਕਾ ਇੰਚਾਰਜ ਲਾ ਕੇ ਇਹਨਾਂ ਨੂੰ ਲੱਗਦਾ ਪਤਾ ਨਹੀਂ ਅਸੀਂ ਕਿੱਡੇ ਕੁ ਮਾਰ ਕੇ ਮਾਰ ਲਏ, ਕੀ ਕਰ ਲਿਆ, ਪਰ ਧਰਾਤਲ ਤੇ ਕੋਈ ਕੁਛ ਨਹੀਂ ਇਹਨਾਂ ਨੂੰ ਦਿਸਦਾ। ਸਿਰਫ ਮੁੱਛ ਮਰੋੜ ਕੇ ਤੁਰਨ ਵਾਲੇ ਚਾਰ ਪੰਜ ਬੰਦੇ ਜਿਹੜੇ ਕਿ ਆਪਣੀਆਂ ਗੱਡੀਆਂ 'ਚ ਬਹਿ ਕੇ ਹਲਾ ਹਲਾ ਕਰਦੇ ਪਿੰਡਾਂ 'ਚ ਤੁਰੇ ਫਿਰਦੇ ਆ। ਮੈਨੂੰ ਦੱਸਦੇ ਸੀ ਵੀਰ ਹੋਰੀ ਕਿ ਤੁਸੀਂ ਜਦੋਂ ਅਸੀਂ ਬੱਧਨੀ ਇਕੱਠ ਵਾਸਤੇ ਕਹਿੰਦੇ ਸੀ, ਸਾਡੇ ਗਲ ਪੈਣ ਤੱਕ ਜਾਣ, ਲੜਨ ਤੱਕ ਜਾਣ, ਵੀ ਅਸੀਂ ਇਕੱਠ 'ਚ ਬੰਦੇ ਨਹੀਂ ਜਾਣ ਦੇਣੇ, ਆ ਵੇਖ ਲਓ ਕਿੱਡਾ ਇਕੱਠ ਹੈ, ਔਰ ਉਹਨਾਂ ਕੋਲ ਖਬਰ ਪਹੁੰਚ ਹੀ ਜਾਣੀ ਹੈ। ਤੇ ਮੈਂ ਮੰਨਦਾ ਕਿ ਇਹਦਾ ਬੜਾ ਕੁਝ ਕਹੀ ਜਾਂਦੇ, ਇਹਨਾਂ ਨੂੰ ਐਂ ਵੀ ਨਹੀਂ ਪਤਾ ਲੱਗਦਾ ਵੀ ਇਹਨਾਂ ਦੀ ਗੱਲ ਕਿਹੜੀ ਉਲਟ ਜਾਂਦੀ ਹੈ। ਕਿ ਕਰੀ ਜਾਵੇ ਨਾ ਡਾਇਨਾਸੌਰ ਅਭੀ ਆ ਜਾਣੇ ਆ ਤੇ ਬਾਦਲ ਨੇ ਵੀ ਆ ਜਾਣਾ। ਉਹ ਮੈਂ ਕਿਹਾ ਯਾਰ ਕਿਉਂ ਝੂਠ ਮਾਰੀ ਜਾਂਦੇ ਆ, ਇਹਨੂੰ ਸਾਰੀ ਦੁਨੀਆ ਨੂੰ ਪਤਾ ਨਾ ਡਾਇਨਾਸੌਰ ਹੁਣ ਕਿੱਥੋਂ ਆ ਜਾਣਗੇ, ਇਹ ਐਵੇਂ ਗੱਲਾਂ ਕਿਉਂ ਤੁਸੀਂ ਕਰੀ ਜਾਂਦੇ ਆ? ਸੋ ਜਿਹੜੀ ਚੀਜ਼ ਨਹੀਂ ਹੋ ਸਕਦੀ ਉਹ ਨਹੀਂ ਹੋ ਸਕਣੀਗੀ। ਸੋ ਮੈਂ ਤਾਂ ਬੇਨਤੀ ਇਹੀ ਕਰੂੰਗਾ ਕਿ ਤੁਸੀਂ ਜਦੋਂ ਤਕੜੇ ਹੋ ਕੇ ਸਾਥ ਦਿਓਗੇ ਜੀ, ਔਰ ਜਿਵੇਂ ਵਾਰਸ ਪੰਜਾਬ ਦੇ ਔਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸਾਰੇ ਯੋਧੇ ਇਕੱਠੇ ਹੋ ਕੇ ਕੰਮ ਕਰਨਗੇ। ਬੀਬੀ ਸਤਵੰਤ ਕੌਰ ਜੀ ਬਹੁਤ ਸੋਹਣੀ ਅਗਵਾਈ ਕਰ ਰਹੇ ਆ। ਪੰਥਕ ਜਮਾਤ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵਿੱਚ ਇੱਕ ਪੂਰਾ ਹੀ ਵਿੰਗ ਬਣਿਆ ਜਿਹੜਾ ਸਿਰਫ ਤੇ ਸਿਰਫ ਧਾਰਮਿਕ ਜਿਹੜੀਆਂ ਰੋਹ ਰੀਤਾਂ ਨੂੰ ਦੇਖਦਾ। ਉਹਦੇ ਪ੍ਰਧਾਨ ਆ ਜਿਹੜੇ ਉਹ ਬੀਬੀ ਸਤਵੰਤ ਕੌਰ ਜੀ ਨੇ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਰਾਜਨੀਤਿਕ ਵਿੰਗ ਦੇ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮਨਪ੍ਰੀਤ ਇਯਾਲੀ ਜੀ, ਜਿਹੜੇ ਸਿਆਸੀ ਤੌਰ ਤੇ ਗਤੀਵਿਧੀਆਂ ਸਾਰੀਆਂ ਪੰਜਾਬ 'ਚ ਦੇਖਦੇ ਆ ਔਰ ਉਹਦੇ ਹੈੱਡ ਨੇ। ਮੇਰਾ ਮਤਲਬ ਕਹਿਣ ਦਾ ਇੱਕ ਬਹੁਤ ਸੋਹਣੀ ਟੀਮ ਆ ਜਿਹੜੀ ਇੱਕ ਚੰਗੀ ਸੋਚ ਲੈ ਕੇ ਚੱਲੀ ਆ। ਮੈਂ ਛੋਟੀ ਜਿਹੀ ਗੱਲ ਕਰਾਂ, ਮਨਪ੍ਰੀਤ ਇਯਾਲੀ ਇੱਕ ਐਮਐਲਏ ਭਾਵੇਂ ਤਿੰਨ ਚਾਰ ਵਾਰੀ ਬਣਿਆ, ਪਰ ਵੇਖੋ ਸੋਚ ਹੁੰਦੀ ਆ। ਜਦੋਂ ਦਾ ਉਹ ਐਮਐਲਏ ਬਣਦਾ, ਉਦੋਂ ਵੀ ਜਿੰਨੀ ਉਹਦੀ ਐਮਐਲਏ ਦੀ ਤਨਖਾਹ ਹੈ, ਤਾਂ ਛੋਟੀ ਜਿਹੀ ਗੱਲ, ਪਰ ਮੈਂ ਇਹ ਸਿੱਖਿਆ ਜਿਹੜੀ ਸਾਰੇ ਰਾਜਨੀਤਿਕ ਲੋਕਾਂ ਤੱਕ ਸੁਨੇਹਾ ਜਾਣਾ ਚਾਹੀਦਾ। ਉਹ ਜਦੋਂ ਉਹ ਐਮਐਲਏ ਬਣਿਆ, ਉਦੋਂ ਤੋਂ ਲੈ ਕੇ ਉਹਦੀ ਤਨਖਾਹ ਡੀਐਮਸੀ ਵਿੱਚ ਜਮ੍ਹਾਂ ਹੁੰਦੀ ਹੈ। ਉਹ ਘਰੇ ਨਹੀਂ ਲਿਆਉਂਦਾ ਤਨਖਾਹ ਆਪਦੀ, ਘਰੋਂ ਸੌਖਾ, ਚਲੋ ਮਹਾਰਾਜ ਦੀ ਕਿਰਪਾ, ਪਰ ਫਿਰ ਵੀ ਜਿਹੜੀ ਨੀਤ ਆ ਫਿਰ ਵੀ ਵੱਡੀ ਹੋਣੀ ਚਾਹੀਦੀ ਆ। ਉਹਦੇ ਡੀਐਮਸੀ 'ਚ ਉਹ ਪੈਸੇ ਜਮ੍ਹਾਂ ਹੋ ਜਾਂਦੇ ਆ ਤੇ ਜਦੋਂ ਕੋਈ ਵੀ ਗਰੀਬ ਪਰਿਵਾਰ ਦੇ, ਰੱਬ ਨਾ ਕਰੇ, ਕੋਈ ਸੱਟ ਫੇਟ ਜਾਂ ਕੋਈ ਗੱਲ ਇਹੋ ਜਿਹੀ ਵਾਪਰਦੀ ਆ, ਤਾਂ ਡੀਐਮਸੀ ਵਿੱਚ ਪਹਿਲਾਂ ਜਦੋਂ ਉਹਦਾ ਬ- ਬਿੱਲ ਬਣਦਾ ਤੇ ਬਿੱਲ ਵਿੱਚ ਮਨਪ੍ਰੀਤ ਇਯਾਲੀ ਦੇ ਪੈਸੇ ਜਮ੍ਹਾਂ ਹੋ ਜਾਂਦੇ ਆ ਤੇ ਉੱਥੇ ਉਹਦਾ ਬਿੱਲ ਜਿਹੜਾ ਮਾਫ ਹੋ ਜਾਂਦਾ। ਸੋ ਇਹ ਗੱਲਾਂ ਜਿਹੜੀਆਂ ਨਾ, ਉਹ ਕਿਸੇ ਦੇ ਸਿਖਾਈਆਂ ਜਾਂ ਸਕੂਲ ਕਾਲਜਾਂ ਤੋਂ ਨਹੀਂ ਮਿਲਦੀਆਂ, ਇਹ ਆਪਦੇ ਢਿੱਡੋਂ ਔੜਦੀਆਂ ਜਿਹੜੀਆਂ ਗੱਲਾਂ ਉਹ ਨੇ। ਤੇ ਮੈਂ ਇੱਕ ਵਾਰ ਫੇਰ ਧੰਨਵਾਦ ਕਰਦਿਆਂ ਸਾਡੇ ਸਾਰੀ ਹੀ ਜਿਵੇਂ ਜਮਾਤ ਇੱਥੇ ਖੜੀ ਆ, ਸਰਦਾਰ ਬਲਦੇਵ ਸਿੰਘ ਜੀ, ਬਾਈ ਚਰਨ ਸਿੰਘ ਜੀ, ਬਲਵਿੰਦਰ ਸਿੰਘ ਜੀ ਔਰ ਸਾਡੀ ਭੈਣ ਕਿਰਨ ਕੌਰ ਜੀ, ਜਿਨ੍ਹਾਂ ਨੇ ਬਹੁਤ ਵਿਚਾਰਿਆਂ ਨੇ ਜ਼ੋਰ ਲਾਇਆ, ਔਰ ਅਸੀਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਆ ਕਿ ਆਪਣਾ ਇਹ ਸਮਾਂ ਆਊਗਾ, ਇਹ ਖਾਲਸੇ ਦੇ ਰਾਜ ਭਾਗ ਵਾਸਤੇ ਅਸੀਂ ਉਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਆਪਾਂ ਭਰੋਸਾਏ ਹੋਏ ਪੰਥ ਦੇ ਵਿੱਚ ਉਹ ਵਿਰਸੇ ਵਿੱਚ ਬੈਠੇ ਆ ਤੇ ਭਾਈ ਜੈਤਾ ਜੀ ਦੇ, ਭਾਈ ਸੰਗਤ ਸਿੰਘ ਦੇ ਉਸ ਵਿਰਸੇ ਵਿੱਚ ਬੈਠੇ ਆ ਜਿਨ੍ਹਾਂ ਦੇ ਹਿੱਸੇ ਰਾਜ ਭਾਗ ਹੁਣ ਆਉਣ ਵਾਲਾ ਸਮਾਂ ਤੁਹਾਡਾ ਆਊਗਾ। ਕੋਈ ਇਹ ਨਹੀਂ ਵੀ ਗੱਲਾਂ ਮਾਰ ਕੇ ਤੁਰ ਗਏ ਜਾਂ ਗੱਲਾਂ ਕਰਕੇ ਚਲੇ ਗਏ, ਤੁਹਾਡੇ ਘਰਾਂ ਤੱਕ ਇਹ ਸਾਰੀਆਂ ਚੀਜ਼ਾਂ ਪਹੁੰਚਣਗੀਆਂ। ਔਰ ਮੈਂ ਬੇਨਤੀ ਕਰਦਾ ਕਿ ਜਿਹੜੇ ਤੁਹਾਡੇ ਨਾਲ ਵਾਅਦੇ ਇਹਨਾਂ ਨੇ ਕੀਤੇ ਸੀ, ਅਸੀਂ ਮੂੰਹੋਂ ਨਹੀਂ ਕਹਿੰਦੇ, ਪਰ ਅਸੀਂ ਪੂਰੇ ਕਰਕੇ ਦਿਖਾਵਾਂਗੇ। ਸਾਡੇ ਮਨ ਵਿੱਚ ਉਹ ਖਿਆਲ ਹੈ। ਪਰ ਅੱਜ ਦਿੱਲੀ ਵਾਲੀ ਸਰਕਾਰ ਜਿਹੜੀ ਆ, ਦਿੱਲੀ 'ਚ ਬੈਠੇ ਇਹਨਾਂ ਦੇ ਬੰਦੇ ਜਿਹੜੇ ਆ ਪੰਜਾਬ ਸਰਕਾਰ ਦੇ, ਉਹ ਲੁੱਟ ਪੁੱਟ ਰਹੇ ਆ। ਔਰ ਜੇਕਰ ਇਹੀ ਢੰਗ ਦਾ ਦਸ ਪਰਸੈਂਟ ਵੀ ਗਰੀਬਾਂ ਦੇ ਬੱਚਿਆਂ ਵਾਸਤੇ ਲਾਇਆ ਜਾਂਦਾ ਤੇ ਮੈਂ ਕਹਿੰਦਾ ਸੀ ਵੀ ਅੱਜ ਸਮਾਜ ਪੰਜਾਬ ਦਾ ਕੁਝ ਹੋਰ ਹੀ ਹੋਣਾ ਸੀ। ਔਰ ਬਾਈ ਸੋਨਾ ਜੀ ਬਹੁਤ ਜ਼ਿਆਦਾ ਮਿਹਨਤ ਕੀਤੀ ਬਾਈ ਸੋਨੇ ਨੇ ਤਾਂ, ਨੌਜਵਾਨ ਆਗੂ ਹੈ, ਉਹਨੂੰ ਵੀ ਬੜਾ ਡਰਾਇਆ ਧਮਕਾਇਆ ਗਿਆ, ਬੜੇ ਸੁਨੇਹੇ ਆਏ ਵੀ ਤੂੰ ਇਕੱਠ ਨਾ ਕਰੀ, ਤੂੰ ਫਲਾਨਾ ਨਾ ਕਰੀ, ਕਿਉਂਕਿ ਅੱਜ ਕਾਫੀ ਪਰਿਵਾਰ ਸ਼ਾਮਲ ਹੋਣ ਜਾ ਰਹੇ ਆ। ਔਰ ਉਹਨਾਂ ਨੂੰ ਵੀ ਗੱਲ ਉਹਨਾਂ ਤੱਕ ਸੁਨੇਹਾ ਪਹੁੰਚਾਇਆ ਗਿਆ ਵੀ ਨਾ ਵੀ ਇਹ ਨਾ ਕਰੋ, ਪਰ ਇਹ ਡਰਨ ਵਾਲੀ ਕੌਮ ਨਹੀਂ। ਅਸੀਂ ਇੱਕ ਉਸ ਫੈਸਲੇ ਚੋਂ ਨਿਕਲੇ ਹੋਏ ਆ ਜਿਹੜਾ ਫੈਸਲਾ ਅਨੰਦਪੁਰ ਸਾਹਿਬ ਸੋਲਾਂ ਸੌ ਨੜਿੰਨਵੇਂ ਦੀ ਵਿਸਾਖੀ ਨੂੰ ਹੋਇਆ ਸੀ। ਉਹ ਫੈਸਲੇ ਦੇ ਨਾਲ ਖੜੇ ਆ। ਕੁਰਬਾਨੀ ਬਹੁਤ ਵੱਡੀ ਆ, ਬਾਬਾ ਦੀਪ ਸਿੰਘ ਦੀ ਕਿੱਡੀ ਵੱਡੀ ਕੁਰਬਾਨੀ ਆ, ਮਹਾਨ ਯੋਧ ਹੋਏ ਆ, ਔਰ ਅਕਾਲੀ ਫੂਲਾ ਸਿੰਘ ਵਰਗੇ ਮਹਾਨ ਯੋਧਾ ਹੋਏ, ਮਹਾਨ ਯੋਧੇ ਹੋਏ ਆ। ਔਰ ਮੈਂ ਸਮਝਦਾ ਇਹ ਕੁਰਬਾਨੀਆਂ ਕਦੇ ਬੇਅਰਥ ਨਹੀਂ ਜਾਣੀਆਂ। ਇੱਥੇ ਫੇਰ ਵੀ ਉਹੀ ਫੁੱਟਣਾ ਔਰ ਉਸੇ ਤਰ੍ਹਾਂ ਦਾ ਰਾਜ ਭਾਗ ਆਵੇ ਜੋ ਗਰੀਬਾਂ ਦੀ ਬਾਂਹ ਫੜੇ ਔਰ ਗਰੀਬਾਂ ਦੇ ਨਾਲ ਚੱਲੇ। ਔਰ ਅਵਤਾਰ ਸਿੰਘ ਬਾਈ ਜੀ, ਸੁਰਿੰਦਰ ਸਿੰਘ ਸੋਢੀ ਸਾਹਿਬ ਜੀ ਔਰ ਜਿਹੜੇ ਫਾਈਨਾਂਸ ਵਾਲੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਬਾਈ ਹੋਰਾਂ ਦਾ, ਕਿਉਂਕਿ।
ਸਾਡੇ ਬਾਈ ਗੁਰਾ ਸਿੰਘ, ਦਰਸ਼ਨ ਸਿੰਘ ਪ੍ਰਧਾਨ ਸਾਹਿਬ ਹੋਰਾਂ ਨੇ ਆਪਣੇ ਦਿਲੋਂ ਜਿਹੜੀ ਆ ਅੱਜ ਪ੍ਰਤਿਭਾ ਦਿਖਾਈ ਆ, ਪੂਰੇ ਤਕੜੇ ਹੋ ਕੇ ਵੱਡੇ ਇਕੱਠ ਦੇ ਰੂਪ ਚ ਪਹੁੰਚੇ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਇਹ ਬੱਧਨੀ ਦਾ ਇਕੱਠ ਸੀ। ਹੁਣ ਆਪਾਂ ਆਪਦੇ ਵੱਲੋਂ ਸਰਕਲ ਵਾਈਜ਼ ਜਾਂ ਹੋਰਾਂ ਪਿੰਡਾਂ 'ਚ ਜਿਵੇਂ ਵੀ ਇਕੱਠ ਰੱਖਾਂਗੇ, ਆਪਾਂ ਤਕੜੇ ਹੋ ਕੇ ਉੱਥੇ ਮਿਲਾਂਗੇ ਔਰ ਸਾਰਿਆਂ ਨੇ ਪ੍ਰੋਪਰ ਸਾਥ ਦੇਣਾ। ਹੁਣ ਕੰਮ ਦੀ ਏਡੀ ਰੁੱਤ ਨਹੀਂ, ਤੁਸੀਂ ਸਮਾਂ ਦਿੱਤਾ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਫੇਰ ਇੱਕ ਵਾਰ ਜ਼ਰੂਰ ਬੇਨਤੀ ਕਰੂੰਗਾ ਕਿ ਸਤਿਗੁਰਾਂ ਦੇ ਉਹਨਾਂ ਬੋਲਾਂ ਦੇ ਉੱਪਰ ਪਹਿਰਾ ਦੇ- ਪਹਿਰਾ ਦੇਣਾ, ਜਿਹੜੇ ਸਿਰਫ ਤੇ ਸਿਰਫ ਉਹ ਜਮਾਤ ਦੇ ਹੈੱਡ ਸੀ, ਮਾਲਕ ਸੀ, ਜਿਸ ਜਮਾਤ ਸਿਰਫ ਤੇ ਸਿਰਫ ਪੰਜਾਬ ਦੇ ਉਹ ਦੱਬੇ ਹੋਏ, ਕੁਚਲੇ ਹੋਏ ਉਹਨਾਂ ਲੋਕਾਂ ਵਾਸਤੇ ਸੀ ਜਿਨ੍ਹਾਂ ਨੂੰ ਕੋਈ ਸਿਆਣ ਨਹੀਂ ਸੀ ਦਿੰਦਾ। ਔਰ ਉਸ ਵੇਲੇ ਔਰੰਗਜ਼ੇਬ ਵੇਲੇ ਬਹੁਤ ਵੱਡਾ ਜ਼ੁਲਮ ਸੀ। ਗੁਰੂ ਸਾਹਿਬ ਨੇ ਟਾਕਰਾ ਕੀਤਾ ਔਰ ਨਾਲ ਗੁਰੂ ਸਾਹਿਬ ਦੇ ਸਿੱਖਾਂ ਨੇ ਟਾਕਰਾ ਕੀਤਾ। ਅੱਜ ਉਹ ਲਾਮਿਸਾਲ ਇਤਿਹਾਸ ਕੁਰਬਾਨੀਆਂ ਨੂੰ ਆਪਦੇ ਖੂਨ ਦੀਆਂ ਉਹਨਾਂ ਰਗਾਂ ਵਿੱਚ ਵਸਦੇ ਖੂਨ ਦੇ ਵਿੱਚ ਸਦਾ ਯਾਦ ਰੱਖਣਾ, ਕਦੇ ਭੁੱਲਣਾ ਨਹੀਂ। ਔਰ ਜਿਹੜੀਆਂ ਲੋਕ ਨੁਕਤਾ ਚੀਨੀਆਂ ਕਰਦੇ ਆ, ਜਿਹੜੇ ਲੋਕ ਡਰਾਉਂਦੇ ਆ, ਧਮਕਾਉਂਦੇ ਆ, ਇੱਥੇ ਹੀ ਰਹਿ ਜਾਣੇ ਆ, ਇੱਥੇ ਹੀ ਸਾਰਾ ਕੁਝ ਖਤਮ ਹੋ ਜਾਣਾ। ਪਰ ਜਿਹੜਾ ਕੁਝ ਨਿਖਰਨਾ, ਉਹ ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ ਵਿੱਚ ਆਪਣੇ ਆਪ ਸਤਿਗੁਰਾਂ ਦੀ ਓਟ ਸਦਕਾ ਨਿਖਰ ਜਾਣਾ। ਪਰ ਮੈਂ ਬੇਨਤੀ ਕਰੂੰਗਾ ਕਿ ਗੁਰੂ ਸਾਹਿਬ ਤੋਂ, ਹਰਿਮੰਦਰ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਕਦੇ ਬੇਮੁਖ ਨਹੀਂ ਹੋਣਾ। ਅਕਾਲ ਤਖਤ ਸਾਹਿਬ ਦੇ ਨਾਲ ਜੁੜ ਕੇ ਰਹਿਣਾ। ਜੋ ਹੁਕਮ ਅਕਾਲ ਤਖਤ ਸਾਹਿਬ ਤੋਂ ਆਉਂਦਾ, ਉਹਨੂੰ ਸਿਰ ਮੱਥੇ ਕਰਕੇ ਮੰਨਣਾ। ਸਤਿਗੁਰੂ ਕਿਰਪਾ ਕਰਨਗੇ, ਆਪ ਸਹਾਈ ਹੋਣਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਇੱਕ ਨਾਅਰਾ ਜ਼ਰੂਰ ਲਾਉਂਗਾ, ਅਕਾਲ ਤਖਤ ਸਾਹਿਬ ਮਹਾਨ ਹੈ। ਤੁਸੀਂ ਸਾਰੇ ਨੇ ਬਾਹਾਂ ਖੜੀਆਂ ਕਰਕੇ ਕਹਿਣਾ, ਸਿੱਖ ਪੰਥ ਦੀ ਸ਼ਾਨ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਫਤਿਹ ਬੁਲਾਓ ਜੀ, ਭੁੱਲਾਂ।